ਤੁਸੀਂ ਕੋਈ ਕਰੋਗੇ ਤੇ ਤਾਂ ਹੀ ਹੈ, ਮਤਲਬ ਕੋਈ ਨਾ ਰੋਜ਼ ਸੋਲਾਂ ਬੰਦਿਆਂ ਦੀਆਂ, ਮੈਂ ਕਮਿਸ਼ਨਰ ਸਾਹਿਬ ਕੋਲ ਚੱਲੇ ਹੁਣ।
ਰਾਤ ਨੂੰ ਤੁਹਾਡੇ ਬੰਦੇ ਗਸ਼ਤ ਕਰਨ, ਕਿਸੇ ਦੀ ਜ਼ਰੂਰਤ ਨਹੀਂ ਹੁੰਦੀ, ਬੜੇ ਉਧਰ ਦੇ ਪਾਸੇ ਨੂੰ।
ਆ ਸੋਲਾਂ ਸੋਲਾਂ ਚੈਂਬਰਾਂ ਦੀਆਂ ਲੱਥੀਆਂ, ਇੱਕ ਦੀ ਲੱਥੀ ਹੋਵੇ ਤੇ ਬੰਦਾ ਕਵੇ।
ਆ ਦੇਖੋ, ਆ ਸਾਰੀ ਰਿਪਰੈਜ਼ੈਂਟੇਸ਼ਨ ਦੇਤੀ ਤੁਹਾਨੂੰ। ਕਮਿਸ਼ਨਰ ਸਾਹਿਬ ਨੂੰ ਚੱਲੇ ਅਸੀਂ, ਦੋ ਵਜੇ ਟਾਈਮ ਲਿਆ ਉੱਥੋਂ ਦਾ।
ਸੋਲਾਂ ਬੰਦਿਆਂ ਦੀਆਂ ਚੱਲੇ ਆ, ਸਾਰੇ ਇੱਕ ਦੀ ਲੱਥੀ ਰੋਜ਼ ਲੱਥੀ ਜਾ ਰਹੀਆਂ, ਇੱਕ ਦਿਨ ਛੱਡ ਕੇ।
ਅੱਜ ਪੇ- ਔਰ ਪੇਪਰ 'ਚ ਨਿਊਜ਼ ਲੱਗੀ, ਕਹਿੰਦੇ ਦੋ ਸੌ ਉਧਰ ਉਧਰੋਂ ਸਾਰਾ ਸਫਾਇਆ ਵਿੜ ਗਿਆ ਤਹਿਸੀਲ ਵਾਲੇ ਪਾਸੇ।
ਤੁਸੀਂ ਮਹਾਰਾਜ ਕੋਈ ਸੀਸੀਟੀਵੀ ਫੁਟੇਜ ਚੈੱਕ ਕਰੋ ਕਿ ਬੰਦੇ।
ਸੀਸੀਟੀਵੀ ਫੁਟੇਜ ਦੇ ਵਿੱਚ ਉਹ ਹੈਗੀ ਹੈ ਇਹਨਾਂ ਦੇ ਕੋਲ।
ਸਰ, ਆਪਣਾ ਨਾਮ ਦੱਸ ਕੇ ਤੇ ਦੱਸੋ ਜੋ ਮੈਟਰ ਹੋਇਆ, ਤੁਸੀਂ ਥਾਣੇ ਵਿੱਚ ਗਏ ਜੇ, ਕੀ ਕਰਨ ਗਏ?
ਮੇਰਾ ਨਾਮ ਪਵਨ ਕੁਮਾਰ ਭਾਰਦਵਾਜ ਹੈ ਜੀ। ਇਹ ਚੋਰੀਆਂ ਬਹੁਤ ਹੋ ਰਹੀਆਂ ਜੀ ਆਪਣੇ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਵਿੱਚ। ਰੋਜ਼ ਕੋਈ ਨਾ ਕੋਈ ਦੋ ਚਾਰ ਪੰਜ ਵਕੀਲਾਂ ਦੀਆਂ ਤਾਰਾਂ ਲੱਥ ਜਾਂਦੀਆਂ। ਅੱਜ ਵੀ ਪੰਜ ਛੇ ਵਕੀਲਾਂ ਦੀਆਂ ਤਾਰਾਂ ਲੱਥ ਗਈਆਂ ਜੀ। ਰੋਜ਼ ਰੋਜ਼ ਡੇਲੀ ਕੰਪਲੇਂਟਸ ਆ ਰਹੇ ਆ ਜੀ। ਚੌਂਕੀ ਇੰਚਾਰਜ ਨੂੰ ਕਹਿ ਰਹੇ ਆ ਕਿ ਦੇਖੋ ਚੋਰ ਕਿਹੜੇ ਹੈਗੇ ਨੇ, ਲੇਕਿਨ ਕੋਈ ਕਾਰਵਾਈ ਨਹੀਂ।
ਸਰ, ਕੀ ਕਾਰਨ ਹੈਗਾ ਵੀ ਲਗਾਤਾਰ ਏਸੀ ਦੀ ਪਾਈਪਾਂ ਨੂੰ ਹੀ ਚੋਰ ਹੱਥ ਪਾਈ? ਇੱਕੋ ਚੋਰ ਹੋਏਗਾ ਵੀ ਜਿਹੜਾ ਹੱਥ ਪਾ ਰਿਹਾ ਜਾਂ ਭੇਤੀ ਹੋਏਗਾ?
ਇਹ ਦੇਖੋ ਜੀ, ਇਹਦੇ ਇਹ ਤੇ ਸ਼ਹਿ ਆ ਕਿਸੇ ਨਾ ਕਿਸੇ ਦੀ, ਜਾਂ ਤੇ ਪ੍ਰਸ਼ਾਸਨ ਦੇ ਵਿੱਚ ਜਿਹੜੇ ਬੰਦੇ ਰੱਖੇ ਨੇ ਵੀ ਉਹਨਾਂ ਨੂੰ ਸ਼ਹਿ ਆ ਕੋਈ ਨਾ ਕਿ ਸਾਰੇ ਬੰਨੇ ਕੈਮਰੇ ਵੀ ਲੱਗੇ ਨੇ, ਇੱਕ ਸੌ ਬਾਰਾਂ ਤੇ ਕੰਪਲੇਂਟਸ ਵੀ ਲਿਖਾਈਆਂ ਨੇ, ਲੇਕਿਨ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਪਰ ਜਦੋਂ ਪਹਿਲਾਂ ਵੀ ਚੋਰੀਆਂ ਹੋਈਆਂ, ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਇਸ ਨੂੰ ਲੈ?
ਹਾਂ, ਪਿਛਲੇ ਇੱਕ ਹਫ਼ਤੇ ਤੋਂ ਕੰਪਲੇਂਟ ਰੋਜ਼ ਡੇਲੀ ਜਾ ਰਹੀਆਂ ਜੀ।
ਪਰ ਪੁਲਿਸ ਦੇ ਵੱਲੋਂ ਕੋਈ ਪਰਚਾ ਦਰਜ ਕੀਤਾ, ਕੋਈ ਕਾਰਵਾਈ ਨਹੀਂ?
ਕੋਈ ਪਰਚਾ ਅੱਜ ਤੱਕ ਨਹੀਂ ਕੀਤਾ ਜੀ। ਅੱਜ ਤੱਕ ਕਿਸੇ ਚੋਰ ਨੂੰ ਨਾ ਫੜਿਆ, ਨਾ ਕੋਈ ਪਰਚਾ ਰਜਿਸਟਰ ਕੀਤਾ ਜੀ।
ਕਿਸੇ ਚੋਰ ਨੂੰ ਨਹੀਂ ਫੜਿਆ? ਟੋਟਲ ਕਿੰਨਾ ਕੁ ਨੁਕਸਾਨ ਵੇਖਦੇ ਜੀ ਕਚਹਿਰੀ ਦੇ ਵੱਲੋਂ?
ਮੇਰੇ ਖਿਆਲ ਨਾਲ ਦਸ ਪੰਦਰਾਂ ਲੱਖ ਦਾ ਹੋ ਗਿਆ ਹੋਣਾ ਜੀ।
ਪਰ ਲੱਗਦਾ ਇੱਥੇ ਸਿਰਫ ਏਸੀ ਦੀਆਂ ਪਾਈਪਾਂ ਲੱਗ ਰਹੀਆਂ, ਪਰ ਸਰਕਾਰੀ ਕਾਗਜ਼ਾਤ ਹੁੰਦੇ ਨੇ ਜੋ ਕਿ ਇੰਪੋਰਟੈਂਟ ਹੁੰਦੇ ਬਹੁਤ ਜ਼ਿਆਦਾ।
ਹਾਂ, ਵੇਖੋ ਜੀ, ਇੱਥੇ ਇੱਥੇ ਆ ਸਕਦੇ ਆ ਤੇ ਸਰਕਾਰੀ ਕਾਗਜ਼ਾਤਾਂ ਵੱਲ ਵੀ ਜਾ ਸਕਦੇ ਆ ਕੋਈ ਨਾ ਕੋਈ, ਕਿਉਂਕਿ ਜੁਡੀਸ਼ੀਅਲ।
ਪਰ ਉਹਨਾਂ ਵਾਸਤੇ ਰੱਦੀ ਹੈ, ਪਰ ਲੋਕਾਂ ਦੇ ਵਿੱਚ ਕਈਆਂ ਦੇ ਵਿੱਚ ਜਾਨਾਂ ਫਸੀਆਂ ਹੁੰਦੀਆਂ।
ਹਾਂ, ਬੜਾ ਨੁਕਸਾਨ ਹੋ ਸਕਦਾ ਜੀ ਜੇ ਹੁਣੇ ਕਾਬੂ ਨਾ ਕੀਤਾ ਗਿਆ ਇਹਨਾਂ ਚੋਰਾਂ ਨੂੰ। ਇਨ ਫਿਊਚਰ ਦੇ ਵਿੱਚ ਨੁਕਸਾਨ ਤੇ ਹੋਏਗਾ ਹੀ ਸਾਰਾ, ਕਿਉਂਕਿ ਪਿਛਲੇ ਦਸ ਪੰਦਰਾਂ ਦਿਨ ਤੋਂ ਕੰਟੀਨਿਊਸਲੀ ਰੋਜ਼ ਚੋਰੀ, ਰਾਤ ਨੂੰ ਸਵੇਰੇ ਆਈਦਾ, ਸਵੇਰੇ ਕੋਈ ਨਾ ਕੋਈ ਦੋ ਚਾਰ ਏਸੀਆਂ ਦੀਆਂ ਪਾਈਪਾਂ ਲੱਥੀਆਂ ਹੁੰਦੀਆਂ। ਕਈਆਂ ਵਾਰਾਂ ਤੇ ਦੋ ਦੋ ਵਾਰੀ ਇੱਕ ਦੀਆਂ, ਇੱਕ ਬੰਦੇ ਦੀਆਂ, ਸੁਸ਼ੀਲ ਸ਼ਰਮਾ ਜੀ ਦੀਆਂ ਹਫ਼ਤੇ 'ਚ ਦੋ ਵਾਰੀ ਤਾਰਾਂ ਲੱਥ ਗਈਆਂ ਜੀ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਆਪਾਂ ਕਹਿੰਦੇ ਚੋਰ ਫੜਨ ਜੀ, ਕਿਹੜੇ ਚੋਰ ਹੈ, ਕਾਰਵਾਈ ਕਰਨ ਪੁਲਿਸ, ਜਾਂ ਗਾਰਡ ਲਾਵੇ, ਕੋਈ ਸਿਕਿਉਰਿਟੀ ਲਾਵੇ, ਕਿਉਂਕਿ ਚਾਰ ਦੀਵਾਰੀ ਦੇ ਅੰਦਰ ਹੀ ਚੋਰੀਆਂ ਹੋ ਰਹੀਆਂ।
ਠੀਕ ਅ, ਜੀ ਸਰ, ਆਪਣਾ ਨਾਮ ਦੱਸ ਕੇ ਤੇ ਦੱਸੋ ਕੀ ਮਾਮਲਾ।
ਮੈਂ ਐਡਵੋਕੇਟ ਸੰਜੇ ਢਿੰਗਰਾ, ਮੇਰਾ ਨਾਲ ਹੀ ਚੈਂਬਰ ਹੈ ਇਕੱਤੀ ਸੀ। ਕੁਝ ਦਿਨ ਪਹਿਲਾਂ ਮੇਰੇ ਚੈਂਬਰ ਦੇ ਵਿੱਚੋਂ ਵੀ ਮੇਰੀ ਡਾਇਰੀ ਔਰ ਲਿਫਾਫੇ ਚੋਰੀ ਹੋਏ ਨੇ। ਤਾਂ ਹੁਣ ਵਕੀਲ ਆਪਣੇ ਚੈਂਬਰ ਵਿੱਚ ਵੀ ਸੇਫ ਨਹੀਂ ਹੈ, ਜਦ ਕਿ ਅਸੀਂ ਲੋਕਾਂ ਨੂੰ ਕੀ ਇਨਸਾਫ ਦਿਵਾਉਣਾ ਜਦੋਂ ਸਾਨੂੰ ਹੀ ਇਨਸਾਫ ਨਹੀਂ ਮਿਲ ਰਿਹਾ। ਬਾਰ-ਬਾਰ ਕੰਪਲੇਂਟ ਕਰਨ ਦੇ ਬਾਵਜੂਦ ਇਹਨਾਂ ਕੋਲੋਂ ਕੋਈ ਬੰਦਾ ਕਾਬੂ ਨਹੀਂ ਆ ਰਿਹਾ। ਇੱਕ ਦਿਨ ਚੋਰੀ, ਫਿਰ ਅਗਲੇ ਦਿਨ ਚੋਰੀ, ਫਿਰ ਅਗਲੇ ਦਿਨ ਚੋਰੀ। ਇਹਦਾ ਮਤਲਬ ਪੁਲਿਸ ਇਸ ਗੱਲ 'ਤੇ ਕੋਈ ਧਿਆਨ ਹੀ ਨਹੀਂ ਦੇ ਰਹੀ। ਤੇ
ਪਰ ਤੁਹਾਡੀ ਕਚਹਿਰੀ ਦੇ ਵਿੱਚ ਹੀ ਪੁਲਿਸ ਚੌਂਕੀ ਵੀ ਹੈ, ਕਮਿਸ਼ਨਰ ਸਾਹਿਬ ਦਾ ਦਫ਼ਤਰ ਵੀ ਹੈ, ਡੀਸੀ ਸਾਹਿਬ ਦਾ ਦਫ਼ਤਰ ਹੈ।
ਉਹ ਪਤਾ ਨਹੀਂ ਜੀ, ਬਸ ਆਪਣੇ ਆਪ ਨੂੰ ਬਚਾਉਣ 'ਚ ਹੀ ਲੱਗਿਆ ਜੀ। ਹੋਰ ਵਕੀਲਾਂ ਦਾ ਜਾਂ ਆਮ ਜਨਤਾ ਦਾ ਤਾਂ ਕੋਈ ਧਿਆਨ ਹੈ ਨਹੀਂ ਉਹਨਾਂ ਨੂੰ। ਲਾਅ ਐਂਡ ਆਰਡਰ ਦੀ ਹਾਲਤ ਬਹੁਤ ਖਰਾਬ ਹੈ, ਕੋਈ ਧਿਆਨ ਨਹੀਂ ਦੇ ਰਿਹਾ। ਸਾਡੀ ਤਾਂ ਇਹੀ ਬੇਨਤੀ ਹੈ ਕਿ ਘੱਟੋ ਘੱਟ ਜਦੋਂ ਪਤਾ ਸੀ ਬਲਾਕ ਦੇ ਇਸ ਹਿੱਸੇ 'ਚ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ, ਇੱਕ ਬੰਦਾ, ਦੋ ਬੰਦੇ ਰਾਤ ਨੂੰ ਡਿਪਲੋਏ ਕਰਕੇ ਰੱਖਣ, ਦੂਸਰੇ ਬੰਦੇ ਫੜੇ ਜਾ ਸਕਣ ਜਿਹੜੇ ਚੋਰੀਆਂ ਕਰ ਰਹੇ ਬਾਰ-ਬਾਰ। ਕੋਈ ਧਿਆਨ ਨਹੀਂ ਦੇ ਰਿਹਾ ਸਰਕਾਰ ਵੱਲੋਂ, ਨਾ ਹੀ ਸਾਡੀ ਬਾਰ ਦੇ ਥਰੂ ਵੀ ਇਸ ਮਸਲੇ ਨੂੰ ਚੁੱਕਿਆ ਗਿਆ, ਲੇਕਿਨ ਕੋਈ ਹੱਲ ਨਹੀਂ ਨਿਕਲਿਆ। ਤੁਹਾਡੀ ਤਾਂ ਇਹੀ ਬੇਨਤੀ ਹੈ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਇਸ ਤਰ੍ਹਾਂ ਵਕੀਲਾਂ ਦੇ ਚੈਂਬਰ 'ਚ ਲੋਕਾਂ ਦੇ ਸੈਂਕੜੇ ਕੀਮਤੀ ਕਾਗਜ਼ ਪਏ ਹੁੰਦੇ ਆ, ਵਕੀਲਾਂ ਨੇ ਅਦਾਲਤ ਜਾਣਾ, ਮੁਨਸ਼ੀਆਂ ਨੇ ਪਿੱਛੋਂ ਅਦਾਲਤ ਜਾਣਾ ਤੇ ਕਮਰਿਆਂ ਦੇ ਪਿੱਛੋਂ ਜਿਹੜਾ ਮਰਜ਼ੀ ਆ ਕੇ ਚੁੱਕ ਜੇ। ਤੀਹ ਸਾਲ ਤੋਂ ਪਹਿਲਾਂ ਕਦੀ ਹੋਇਆ ਨਹੀਂ, ਹੁਣ ਹੀ ਇਹ ਨਵਾਂ ਕੰਮ ਸ਼ੁਰੂ ਹੋਇਆ।
ਤੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਾਂਗਾ ਕਿ ਇਸ ਮਸਲੇ ਨੂੰ ਸੀਰੀਅਸਲੀ ਤੇ ਪਹਿਲ ਦੇ ਆਧਾਰ ਤੇ ਲੈ ਕੇ ਸੋਲਵ ਕੀਤਾ ਜਾਵੇ। ਧੰਨਵਾਦ।
ਜੀ ਸਰ, ਜਿਹੜਾ ਇਹ ਪੁਲਿਸ ਨੂੰ ਕੰਪਲੇਂਟ ਦਿੱਤੀ ਜਾ ਰਹੀ ਹੈ, ਬਾਰ-ਬਾਰ ਚੈਂਬਰਾਂ ਦੇ ਵਿੱਚ ਤਾਰਾਂ ਲੱਗ ਰਹੀਆਂ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਜੀ, ਇਹਦੇ ਵੇਖੋ ਵੇਖੋ ਜੀ, ਕੈਮਰੇ ਸੀਸੀਟੀਵੀ ਵੇਖ ਰਹੇ ਅਸੀਂ ਤੇ ਜਿਹੜੀ ਸਾਡੀ ਸਿਵਲ ਦੀ ਟੀਮ ਆ ਉਹ ਅਸੀਂ ਲਾਈ ਆ। ਰਾਤ ਅਸੀਂ ਗਸ਼ਤ ਵਧਾਈ ਹੋਈ ਆ ਤੇ ਅਸੀਂ ਛੇਤੀ ਤੋਂ ਛੇਤੀ ਜਿਹੜੇ ਆ ਇਹਦੇ ਇਨਵੈਸਟੀਗੇਸ਼ਨ ਕਰਕੇ ਬੰਦੇ ਲੱਭ ਲਾਂਗੇ ਜੀ।
ਪਰ ਲਗਾਤਾਰ ਹੀ ਉਹ ਕਹਿੰਦੇ ਦੋ ਤਿੰਨ ਵਾਰੀ ਹੋ ਗਿਆ, ਚੋਰ ਚੋਰੀ ਕਰਕੇ ਨਿਕਲ ਜਾਂਦਾ, ਪਰ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਪੁਲਿਸ ਇੱਥੇ ਥਾਣਾ ਵੀ ਹੈ, ਪੁਲਿਸ ਕਮਿਸ਼ਨਰ ਦਾ ਦਫ਼ਤਰ ਹੈ, ਡੀਸੀ ਦਫ਼ਤਰ ਹੈ, ਪਰ ਸਰਕਾਰੀ ਦਫ਼ਤਰ ਦੇ ਦਾਇਰੇ ਦੇ ਵਿੱਚ ਹੀ।
ਸਾਡੇ ਵੱਲੋਂ ਵੇਖੋ, ਸਾਡੇ ਵੱਲੋਂ ਰਾਤ ਦੀ ਰਾਤ ਦੀ ਵੀ ਗਸ਼ਤ ਵਧਾਈ ਗਈ ਆ। ਇਹਦੇ ਵਿੱਚ ਦੋ ਤਿੰਨ ਕਰਮਚਾਰੀ ਰਾਤ ਲੱਗਦੇ ਨੇ। ਉਹਦੇ ਵਿੱਚ ਹੁਣ ਇਹ ਜਿਹੜੇ ਕੈਮਰੇ ਵੇਖ ਕੇ ਦੋਸ਼ੀ ਜਿਹੜਾ ਵਾ ਉਹਨਾਂ ਨੂੰ ਛੇਤੀ ਤੋਂ ਛੇਤੀ ਫੜ ਲਏ ਟ੍ਰੇਸ ਕਰ।